Punjab, Sindh, Gujarat, Maratha, Dravida, Utkal, Banga, Himachal, Yamuna, Ganga, ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਂਗੇ, ਗਾਏ ਤਬ ਜੈ ਗਾਥਾ। ਜਨ ਗਣ ਮੰਗਲਦਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਜੈ ਹੇ, ਜੈ ਹੇ, ਜੈ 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 ਹੇ।
भारत माता की
ਜੈ! भारत ਮਾਤਾ ਕੀ
ਜੈ! भारਤ ਮਾਤਾ ਕੀ
ਜੈ! ਸਤਿ ਸ੍ਰੀ ਅਕਾਲ। ਮੇਰਾ ਨਾਮ ਕੰਵਰਪ੍ਰੀਤ ਸਿੰਘ, ਮੈਂ ਰਾਇਲ ਹੋਮਿਓ ਫਾਰਮੇਸੀ ਤੋਂ। ਅੱਜ ਸੁਤੰਤਰਤਾ ਦਿਵਸ ਦੀ 78ਵੀਂ ਵਰ੍ਹੇਗੰਢ ਦੇ ਮੌਕੇ ਤੇ ਸਾਰਿਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਮੇਰੇ ਵੱਲੋਂ ਹਾਰਦਿਕ ਸ਼ੁਭ ਕਾਮਨਾਵਾਂ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਅੱਜ ਅਸੀਂ ਲਾਇਨਸ ਕਲੱਬ ਲੁਧਿਆਣਾ ਪਵਿੱਤਰ ਦੇ ਸਹਿਯੋਗ ਦੇ ਨਾਲ ਇੱਥੇ ਫ੍ਰੀ ਮੈਡੀਕਲ ਕੈਂਪ ਲਗਾਇਆ, ਜਿਸ ਦੇ ਵਿੱਚ 200, 250 ਮਰੀਜ਼ਾਂ ਨੇ ਉਸ ਫ੍ਰੀ ਮੈਡੀਕਲ ਕੈਂਪ ਦਾ ਲਾਭ ਉਠਾਇਆ। ਸ਼ੂਗਰ ਵੀ ਲੋਕਾਂ ਦੀ ਫ੍ਰੀ ਚੈੱਕ ਕੀਤੀ ਗਈ। ਉਹਨਾਂ ਨੂੰ, ਲੋਕਾਂ ਨੂੰ ਮਤਲਬ ਡਾਇਬਟਿਕ ਦੇ ਲਈ ਅਵੇਅਰ ਵੀ ਕੀਤਾ ਗਿਆ ਵੀ ਉਹ ਜੋ ਆਪਣਾ ਖਾਣ ਪੀਣ ਦਾ ਆਪਣਾ ਧਿਆਨ ਰੱਖਣਾ। ਅੱਜ ਦਾ ਜੋ ਸਾਡੇ ਮਤਲਬ ਪੰਜਾਬ ਦੇ ਹਾਲਾਤ ਨੇ, ਉਹਦੇ ਵਿੱਚ ਵੀ ਜਿਹੜਾ ਸੈਰ ਸਪਾਟੇ ਦਾ ਤੇ ਆਪਣਾ ਜਿਹੜਾ ਹੈਗਾ ਡੇਲੀ ਵਰਕ ਦਾ, ਉਹ ਰੁਝਾਨ ਘਟ ਰਿਹਾ। ਟ੍ਰੇਡ ਦੇ ਨਾਲ ਜੁੜਿਆ ਹੋਇਆ, ਮੈਂ ਜਿਸ ਕੰਮ ਦੇ ਨਾਲ ਜੁੜਿਆ ਹੋਇਆ, ਤੇ ਮੇਰਾ ਕੰਮ ਸਿਰਫ ਇਹ ਨਹੀਂ ਹੈਗਾ ਵੀ ਆਪਣਾ ਉਸ ਚੀਜ਼ ਤੋਂ ਅਰਨ ਕਰਨਾ। ਅਸੀਂ ਸਮਾਜ ਦੇ ਨਾਲ ਜੁੜੇ ਹੋਏ ਹਾਂ, ਸਾਡੀਆਂ ਸਮਾਜ ਪ੍ਰਤੀ ਵੀ ਕੁਝ ਜ਼ਿੰਮੇਵਾਰੀਆਂ ਵੀ ਅਸੀਂ ਉਹ ਕੁਝ ਆਪਣੀਆਂ ਸੇਵਾ ਨੂੰ ਨਿਭਾਈਏ। ਅਸੀਂ ਉਹ ਸੇਵਾਵਾਂ ਨੂੰ ਨਿਭਾਉਂਦੇ ਹੋਏ ਅੱਜ ਅਸੀਂ ਇੱਥੇ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਤੇ ਲੋਕਾਂ ਨੂੰ ਫ੍ਰੀ ਦਵਾਈਆਂ ਵੀ ਵੰਡੀਆਂ ਤੇ ਉਹਨਾਂ ਨੂੰ ਆਪਣੇ ਆਲੇ ਦੁਆਲੇ ਨੂੰ ਸਾਫ਼ ਸਵੱਛ ਰੱਖਣ ਵਾਸਤੇ, ਡੇਂਗੂ ਦੇ ਪ੍ਰਤੀ ਧਿਆਨ ਰੱਖਣ ਵਾਸਤੇ, ਕਿਉਂਕਿ ਬਦਲਦੇ ਮੌਸਮ ਵਿੱਚ ਡੇਂਗੂ ਦਾ ਬਹੁਤ ਪ੍ਰਭਾਵ ਹੁੰਦਾ ਹੈ। ਇਹਨਾਂ ਚੀਜ਼ਾਂ ਦੇ ਲਈ ਵੀ ਅਸੀਂ ਇੱਥੇ ਲੋਕਾਂ ਨੂੰ ਅਵੇਅਰ ਕੀਤਾ ਤੇ ਫ੍ਰੀ ਦਵਾਈਆਂ ਦਾ ਵਿਤਰਨ ਕੀਤਾ। ਮੇਰੇ ਨਾਲ ਬੜੇ ਮੇਰੇ ਸੱਜਣਾ ਮਿੱਤਰਾਂ ਨੇ ਵੀ, ਦੋਸਤਾਂ ਨੇ ਵੀ ਸਹਿਯੋਗ ਦਿੱਤਾ। ਲਾਇਨਸ ਕਲੱਬ ਦੇ ਸਾਰੇ ਮੈਂਬਰਾਂ ਨੇ ਵੀ ਇੱਥੇ ਆ ਕੇ ਸਹਿਯੋਗ ਕੀਤਾ ਤੇ ਹੋਰ ਜਿਹੜੀਆਂ ਮੇਰੇ ਨਾਲ ਕੰਪਨੀਆਂ ਜੁੜੀਆਂ ਹੋਈਆਂ, ਮੈਂ ਜਿਹੜੀਆਂ ਕੰਪਨੀਆਂ ਦਾ ਡਿਸਟ੍ਰੀਬਿਊਟਰ ਹਾਂ, ਉਹਨਾਂ ਨੇ ਵੀ ਆ ਕੇ ਇੱਥੇ ਮੇਰੇ ਨਾਲ, ਮਤਲਬ ਸਿਰਫ ਸਿਰਫ ਦਵਾਈਆਂ ਨਹੀਂ ਦਿੱਤੀਆਂ, ਸਿਰਫ ਸੈਂਪਲਿੰਗ ਨਹੀਂ ਭੇਜੀ, ਮਤਲਬ ਆਪ ਆ ਕੇ ਇੱਥੇ ਇਹ ਹੱਥੀਂ ਸੇਵਾ ਕੀਤੀ ਸਾਰੇ, ਕਿਉਂਕਿ ਇਹ ਇੱਕ ਟੀਮ ਵਰਕ ਹੁੰਦਾ ਹੈ, ਇਕੱਲੇ ਬੰਦੇ ਦਾ ਕੋਈ ਵੀ ਕੰਮ ਨਹੀਂ ਹੁੰਦਾ। ਇਹ ਸਾਰਿਆਂ ਨੇ ਅਸੀਂ ਇੱਥੇ ਰਲ ਮਿਲ ਕੇ ਸਾਰਾ ਮਤਲਬ ਇਹ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਹ ਅਸੀਂ ਇਹ ਉੱਦਮ ਉਪਰਾਲਾ ਕੀਤਾ ਤੇ ਅੱਗੋਂ ਵੀ ਸਮਾਜ ਦਾ ਇੱਕ ਨਾਗਰਿਕ ਹੋਣ ਦੇ ਪ੍ਰਤੀ ਮਤਲਬ ਸਾਡੀ ਜ਼ਿੰਮੇਵਾਰੀ ਬਣਦੀ ਹੈ ਵੀ ਅਸੀਂ ਇੱਦਾਂ ਦੇ ਹੋਰ ਵੀ ਕਾਰਗੁਜ਼ਾਰੀ ਕਰਦੇ ਰਹੀਏ। ਇਸ ਦਿਨ ਦੇ ਮੌਕੇ ਤੇ ਅੱਜ ਸਾਰੀ ਮਾਰਕੀਟ ਦੇ ਐਸੋਸੀਏਸ਼ਨ ਦੇ ਮੈਂਬਰਾਂ ਦੇ ਨਾਲ ਰਲ ਕੇ, ਲਾਇਨਸ ਕਲੱਬ ਦੇ ਮੈਂਬਰਾਂ ਨਾਲ ਰਲ ਕੇ ਤੇ ਹੋਰ ਜਿਹੜੀ ਸਾਡੀਆਂ ਕੰਪਨੀਜ਼ ਦੇ ਜਿਹੜੇ ਆਏ ਹੋਏ ਸੀ ਰਿਪਰੈਜ਼ੈਂਟੇਟਿਵ, ਉਹਨਾਂ ਨਾਲ ਰਲ ਕੇ ਅਸੀਂ ਤਿਰੰਗਾ ਵੀ ਫਹਿਰਾਇਆ ਅਤੇ ਨੈਸ਼ਨਲ ਐਂਥਮ ਵੀ ਕੀਤੀ ਤੇ ਸਾਰਿਆਂ ਨੇ ਰਲ ਮਿਲ ਕੇ ਸਹਿਯੋਗ ਦਿੱਤਾ ਤੇ ਉਹ ਸਾਰਿਆਂ ਵਾਸਤੇ ਚਾਹ ਪਾਣੀ ਦਾ ਵੀ ਅਸੀਂ ਅਰੇਂਜਮੈਂਟ ਕੀਤਾ ਸੀ ਤੇ ਸਾਨੂੰ ਕਾਫੀ ਮਤਲਬ ਇਲਾਕਾ ਨਿਵਾਸੀ ਵੱਲੋਂ ਮਤਲਬ ਭਰਵਾਂ ਸਹਿਯੋਗ ਮਿਲਿਆ। ਉਹਨਾਂ ਨੇ ਆਪਣਾ ਆ ਕੇ ਇੱਥੇ ਜਿਹੜਾ ਇਸ ਸਾਡੀ ਦਿੱਤੀਆਂ ਮੈਡੀਕਲ ਸੁਵਿਧਾਵਾਂ ਦਾ ਬੈਨੀਫਿਟ ਲਿਆ, ਕਿਉਂਕਿ ਮੈਡੀਕਲ ਸੁਵਿਧਾ ਦੀ ਜ਼ਰੂਰਤ ਇਸ ਸਮਾਜ ਨੂੰ ਬਹੁਤ ਹੀ ਜ਼ਿਆਦਾ ਹੈ। ਜੇ ਸਮਾਜ ਸਵਸਥ ਹੈ ਤਾਂ ਸਮਝ ਲਓ, ਜੇ ਸਾਡੀ ਸਿਹਤ ਸਵਸਥ ਹੈ, ਸਮਾਜ ਸਵਸਥ ਹੈ, ਸਾਡਾ ਆਲਾ ਦੁਆਲਾ ਸਵਸਥ ਹੈ, ਤੇ ਸਮਝ ਲਓ ਫਿਰ ਦੇਸ਼ ਸਵਸਥ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 78ਵੇਂ ਆਜ਼ਾਦੀ ਦਿਵਸ ਮੌਕੇ ਤੇ ਸਮੂਹ ਭਾਰਤ ਵਾਸੀਆਂ ਨੂੰ HSL company ਦੀ ਤਰਫ ਤੋਂ ਲੱਖ ਲੱਖ ਸ਼ੁਭਕਾਮਨਾਵਾਂ। ਅੱਜ ਇਸ ਮੌਕੇ ਦੇ ਉੱਤੇ ਰੋਇਲ ਹੋਮਿਓ ਫਾਰਮੇਸੀ ਦੇ ਉੱਤੇ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਬਲੱਡ ਸ਼ੂਗਰ ਚੈੱਕ ਕੀਤੀ ਗਈ ਤੇ ਬਾਕੀ ਵੀ ਹਰ ਤਰ੍ਹਾਂ ਦੀ ਬਿਮਾਰੀਆਂ ਦੀਆਂ ਫ੍ਰੀ ਦੇ ਵਿੱਚ ਮੈਡੀਸਿਨ ਅਵੇਲੇਬਲ ਕੀਤੀਆਂ ਗਈਆਂ। ਕਿ ਅੱਜ ਕੱਲ੍ਹ ਬਰਸਾਤੀ ਮੌਸਮ ਚੱਲ ਰਿਹਾ ਹੈ, ਇਹਦੇ ਵਿੱਚ ਵਾਇਰਲ ਫੀਵਰ ਦੀ ਸ਼ਿਕਾਇਤ ਬਹੁਤ ਜ਼ਿਆਦਾ ਹੁੰਦੀ ਹੈ, ਜਿਹਦੇ ਵਿੱਚ ਪਲੇਟਲੈਟ ਸੈੱਲ ਬੰਦੇ ਦੇ ਘਟਦੇ ਨੇ ਤੇ ਕਮਜ਼ੋਰੀ, ਵੀਕਨੈਸ ਨਾਲ ਆਉਂਦੀ ਹੈ ਔਰ ਬੁਖਾਰ ਵੀ ਨਹੀਂ ਟੁੱਟਦਾ। ਉਹਦੇ ਵਿੱਚ HSL company ਵੱਲੋਂ ਨਵਾਂ ਪ੍ਰੋਡਕਟ ਇੰਟਰੋਡਿਊਸ ਕੀਤਾ ਗਿਆ ਡਿੰਗਲੋਏ। ਇਹ ਸਪੈਸ਼ਲੀ ਪਲੇਟਲੈਟ ਨੂੰ ਬੂਸਟ ਕਰਦਾ ਹੈ ਤੇ ਜਿਹੜਾ ਵਾਇਰਲ ਫੀਵਰ ਹੈ ਉਹਨੂੰ ਵੀ ਇਹ ਰਿਲੀਫ ਦਿੰਦਾ ਹੈ। ਇਹਦੇ ਵਿੱਚ ਕੰਟੀਨਿਊ ਲੈਣ ਦੇ ਨਾਲ ਬਹੁਤ ਹੀ ਅੱਛੇ ਰਿਜ਼ਲਟ ਮਿਲਦੇ ਨੇ, ਜਿਹੜੇ ਕਿ ਨਾਲ ਦੀ ਨਾਲ ਦਿਖਣੇ ਸ਼ੁਰੂ ਹੋ ਜਾਂਦੇ ਨੇ। ਜਿਹੜੀ ਇਹਦੇ ਨਾਲ ਵੀਕਨੈਸ ਬੁਖਾਰ ਦੇ ਵਿੱਚ ਜਿਹੜੀ ਆਂਦੀ ਹੈ, ਉਹਦੇ ਵਿੱਚ ਇਸੇ HSL company ਦਾ ਅਲਫਾ ਸੁਪਰ ਪ੍ਰੋਡਕਟ, ਜੋ ਕਿ ਵੀਕਨੈਸ ਨੂੰ ਵੀ ਦੂਰ ਕਰਦਾ ਹੈ।
ਚਾਹੋਗੇ ਜੋ ਅੱਜ ਕੱਲ੍ਹ ਡੇਂਗੂ ਵਗੈਰਾ ਬਹੁਤ ਚੱਲ ਰਿਹਾ ਹੈ, ਉਹ ਧਿਆਨ ਰੱਖਣ ਵਾਸਤੇ ਕੀ ਕੀ ਪ੍ਰੀਕਾਸ਼ਨ ਲੈਣੀ ਚਾਹੀਦੀ?
ਸਰ, ਇਹਦੀਆਂ ਮੇਨ ਪ੍ਰੀਕਾਸ਼ਨਸ ਹੈਗੀਆਂ ਜੀ, ਅਸੀਂ ਆਪਣੇ ਆਲੇ ਦੁਆਲੇ ਨੂੰ ਸਾਫ਼ ਸਵੱਛ ਰੱਖੀਏ, ਪਾਣੀ ਨਾ ਜਮ੍ਹਾਂ ਹੋਣ ਦਈਏ ਔਰ ਖਾਸ ਕਰ ਸਾਫ਼ ਪਾਣੀ ਦਾ ਖਿਆਲ ਰੱਖੀਏ। ਗੰਦੇ ਪਾਣੀ ਦਾ ਤਾਂ ਰੱਖਣਾ ਹੀ ਹੈ, ਸਾਫ਼ ਪਾਣੀ ਵੀ ਅਸੀਂ ਜਮ੍ਹਾਂ ਨਾ ਹੋਣ ਦਈਏ, ਕਿਉਂਕਿ ਡੇਂਗੂ ਦਾ ਜੋ ਮੱਛਰ ਹੈ ਸਾਫ਼ ਪਾਣੀ ਦੇ ਵਿੱਚ ਪਨਪਦਾ ਹੈ। ਇਸੇ ਤਰ੍ਹਾਂ ਅਸੀਂ ਜੇ ਆਪਣੇ ਆਲੇ ਦੁਆਲੇ ਦਾ, ਆਪਣੇ ਘਰ ਦਾ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖਾਂਗੇ, ਆਪਣੇ ਮੁਹੱਲੇ ਦਾ ਖਿਆਲ ਰੱਖਾਂਗੇ, ਇਸੇ ਤਰ੍ਹਾਂ ਹਰ ਬੰਦਾ ਜ਼ਿੰਮੇਵਾਰ ਹੋਏਗਾ, ਆਪਣੀ ਜ਼ਿੰਮੇਵਾਰੀ ਨੂੰ ਸਮਝੇਗਾ ਤੇ ਅਸੀਂ ਇਸੇ ਤਰ੍ਹਾਂ ਦੇਸ਼ ਨੂੰ ਸਵੱਛ ਕਰ ਸਕਾਂਗੇ।
ਡਾਕਟਰ ਸਾਹਿਬ, ਜਿਹੜਾ ਅੱਜ ਕੈਂਪ ਲਗਾਇਆ, ਉਹ ਕਿੰਨੇ ਬੰਦਿਆਂ ਨੇ ਲਾਹਾ ਲਿੱਤਾ ਤੇ ਕੀ ਕੀ ਫਾਇਦਾ ਲਿੱਤਾ?
ਸਭ ਤੋਂ ਪਹਿਲਾਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜਿਹੜਾ ਕੈਂਪ ਲਗਾਇਆ ਗਿਆ, ਇਹ ਬਿਲਕੁਲ ਫ੍ਰੀ ਕੈਂਪ ਸੀਗਾ, ਜਿਹੜਾ ਕਿ ਰਾਇਲ ਹੋਮਿਓ ਫਾਰਮੇਸੀ ਵੱਲੋਂ ਲਗਾਇਆ ਗਿਆ, ਜਿਹਦੇ ਵਿੱਚ ਲਗਭਗ 220 ਤੋਂ ਪਲੱਸ ਪੇਸ਼ੈਂਟ ਸਾਡੇ ਕੋਲ ਆਏ, ਜਿਨ੍ਹਾਂ ਦੀਆਂ ਬਿਮਾਰੀਆਂ ਦਾ ਜਿਹੜਾ ਇਲਾਜ ਹੈ ਉਹ ਫ੍ਰੀ ਵਿੱਚ ਕੀਤਾ ਗਿਆ ਔਰ ਉਹਨਾਂ ਨੂੰ ਮਹਿੰਗੀਆਂ ਤੋਂ ਮਹਿੰਗੀਆਂ ਦਵਾਈਆਂ ਬਿਲਕੁਲ ਫ੍ਰੀ ਵਿੱਚ ਹੀ ਦਿੱਤੀਆਂ ਗਈਆਂ। ਕਿਸੇ ਕੋਲੋਂ ਕਿਸੇ ਤਰ੍ਹਾਂ ਦੇ ਕੋਈ ਚਾਰਜ ਨਹੀਂ ਲਿੱਤੇ ਗਏ। ਔਰ ਇਸ ਦੇ ਵਿੱਚ ਸਾਡੇ ਕੋਲ ਜਿਹੜੇ ਪੇਸ਼ੈਂਟ ਆਏ, ਉਹ ਜ਼ਿਆਦਾਤਰ ਪੇਸ਼ੈਂਟ ਜਿਹੜੇ ਸੀਗੇ ਉਹ ਡੇਂਗੂ ਦੇ ਸੀਗੇ, ਜ਼ਿਆਦਾਤਰ ਜਿਹੜੇ ਪੇਸ਼ੈਂਟ ਸੀਗੇ ਉਹ ਜੁਆਇੰਟ ਪੇਨ ਦੇ ਸੀਗੇ। ਇਸ ਤੋਂ ਇਲਾਵਾ ਕੁਝ ਲੀਵਰ ਦੇ ਵੀ ਡਿਜ਼ੀਜ਼ ਦੇ ਪੇਸ਼ੈਂਟ ਸੀਗੇ ਔਰ ਕੁਝ ਪੇਸ਼ੈਂਟ ਜਿਹੜੇ ਸੀਗੇ ਉਹ ਸਕਿਨ ਡਿਜ਼ੀਜ਼ ਨਾਲ ਰਿਲੇਟਡ ਸੀਗੇ। ਆਲਮੋਸਟ ਸਾਡਾ ਕੈਂਪ ਲਗਾਉਣ ਦਾ ਜਿਹੜਾ ਮੇਨ ਮੋਟਿਵ ਹੁੰਦਾ, ਉਹ ਇਹ ਹੁੰਦਾ ਕਿ ਜਿਹੜੇ ਜ਼ਰੂਰਤਮੰਦ ਲੋਕ ਨੇ ਉਹਨਾਂ ਨੂੰ ਅੱਛੀ ਤੋਂ ਅੱਛੀ ਜਿਹੜੀ ਦਵਾਈ ਹੈ। ਮੇਨ ਸਾਡਾ ਜਿਹੜਾ ਮਕਸਦ ਹੁੰਦਾ ਹੈ ਉਹ ਇਹ ਹੁੰਦਾ ਕਿ ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਨੂੰ ਦਵਾਈ ਲੈਣੀ ਵੀ ਮੁਸ਼ਕਲ ਹੋ ਜਾਂਦੀ ਹੈ, ਉਹਨਾਂ ਪੇਸ਼ੈਂਟ ਨੂੰ ਕੈਂਪ ਦੇ ਵਿੱਚ ਦਵਾਈ ਬਿਲਕੁਲ ਫ੍ਰੀ ਮਿਲੇ। ਔਰ ਇਹ ਸੇਵਾ ਜਿਹੜੀ ਹੈਗੀ ਰੋਇਲ ਹੋਮਿਓ ਫਾਰਮੇਸੀ ਨੇ ਬੜੇ ਦਿਲੋਂ ਕੀਤੀ ਹੈ, ਕਿਸੇ ਪਾਸੋਂ ਕੋਈ ਕਮੀ ਨਹੀਂ ਆਉਣ ਦਿੱਤੀ। ਦਵਾਈਆਂ, ਉਹ ਦਵਾਈਆਂ ਜਿਹੜੀਆਂ ਕਾਫੀ ਮਹਿੰਗੀਆਂ ਸੀਗੀਆਂ, ਉਹ ਦਵਾਈਆਂ ਵੀ ਇਹਨਾਂ ਵੱਲੋਂ ਬਿਲਕੁਲ ਫ੍ਰੀ ਆਫ ਕੋਸਟ ਦਿੱਤੀਆਂ ਗਈਆਂ। ਇਹ 'ਚ ਕਈ ਕੰਪਨੀਆਂ ਨੇ ਭਾਗ ਲਿਆ, ਜਿਹਦੇ ਵਿੱਚ ਵੈਕਸਨ ਕੰਪਨੀ ਨੇ ਸੈਂਪਲ ਪ੍ਰੋਵਾਈਡ ਕਰਾਏ, REPL company ਨੇ ਸੈਂਪਲ ਪ੍ਰੋਵਾਈਡ ਕਰਾਏ, HSL company ਨੇ ਸੈਂਪਲ ਪ੍ਰੋਵਾਈਡ ਕਰਾਏ, ਇੱਕ ਡਾਕਟਰ ਜੌਨ ਫਾਰਮਾ ਕੰਪਨੀ ਨੇ, ਉਹਨਾਂ ਨੇ ਸੈਂਪਲ ਪ੍ਰੋਵਾਈਡ ਕਰਾਏ। ਸੋ ਇਹਨਾਂ ਦਾ ਮੈਂ ਧੰਨਵਾਦ ਕਰਾਂਗਾ, ਜਿਨ੍ਹਾਂ ਦੇ ਸਦਕੇ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਹੀ ਅਸੀਂ ਪੇਸ਼ੈਂਟ ਨੂੰ ਉਹਨਾਂ ਦੀ ਹੈਲਪ ਕਰ ਸਕੇ ਹਾਂ ਔਰ ਉਹਨਾਂ ਨੂੰ ਚੰਗੀ ਤੋਂ ਚੰਗੀ ਦਵਾਈ ਅਸੀਂ ਜਿਹੜੀ ਫ੍ਰੀ ਆਫ ਕੋਸਟ ਦੇ ਸਕੇ ਹਾਂ।
ਸਰ, ਅੱਜ ਦੇ ਦਿਹਾੜੇ ਤੇ ਤੁਸੀਂ ਕੀ ਕਹਿਣਾ ਚਾਹੋਗੇ, ਜੋ ਕਿ ਘਰ ਵਿੱਚ ਲੋਕੀ ਪਰਹੇਜ਼ ਕਰ ਸਕਣ ਤੇ ਉਹ ਚੀਜ਼ਾਂ ਤੋਂ ਅਵੋਇਡ ਕਰ ਸਕਣ?
ਹਾਂ, ਅੱਜ ਦੇਖੋ, ਕਦੀ ਵੀ ਜਦੋਂ ਐਨਵਾਇਰਮੈਂਟ ਚੇਂਜ ਹੁੰਦਾ ਆ ਤਾਂ ਕੁਛ ਨਾ ਕੁਛ ਡਿਜ਼ੀਜ਼ ਜ਼ਰੂਰ ਆਉਂਦੀ ਹੈ। ਹੁਣ ਜਿਹੜਾ ਐਨਵਾਇਰਮੈਂਟ ਚੇਂਜ ਹੋ ਰਿਹਾ ਤਾਂ ਉਹਦੇ ਅਕੋਰਡਿੰਗ ਜਿਹੜੀ ਡਿਜ਼ੀਜ਼ ਹੈ ਉਹ ਡੇਂਗੂ ਹੈ। ਸੋ ਡੇਂਗੂ ਦੇ ਵਿੱਚ ਸਾਡੇ ਜਿਹੜੇ ਪਰਹੇਜ਼ ਨੇ ਉਹੀ ਹੈ ਕਿ ਆਸੇ-ਪਾਸੇ ਸਾਡੇ ਜਿਹੜਾ ਸਾਫ਼ ਪਾਣੀ ਹੈ ਉਹ ਕਿਤੇ ਖੜਾ ਨਾ ਰਹਿ ਜੇ, ਕਿਉਂਕਿ ਡੇਂਗੂ ਦਾ ਜਿਹੜਾ ਮੱਛਰ ਹੈ, ਜਿਹੜਾ ਉਹਦਾ ਲਾਰਵਾ ਆ, ਬੇਸਿਕਲੀ ਉਹ ਸਾਫ਼ ਪਾਣੀ ਦੇ ਵਿੱਚ ਹੀ ਪੈਦਾ ਹੁੰਦਾ ਆ।